ਲਓ ਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਹਰ ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਹਾਂ ਜੀ ਕੋਟਕਪੂਰਾ ਮੰਡੀ ਦੇ ਵਿੱਚ ਬਾਸਮਤੀ ਦੀ ਬੋਲੀ ਤੇ। ਤਰੀਕ ਅੱਜ ਹੈਗੀ ਜੀ ਸੱਤ ਅਕਤੂਬਰ ਨਵੰਬਰ ਦੋ ਹਜ਼ਾਰ ਪੱਚੀ, ਜਗ੍ਹਾ ਕੋਟਕਪੂਰਾ ਮੰਡੀ ਤੇ ਸਮਾਂ ਜੀ ਗਿਆਰਾਂ ਵੱਜ ਚੁੱਕਿਆ ਤੇ ਵਪਾਰੀ ਆ ਚੁੱਕਿਆ ਜੀ ਤੇ ਬਾਸਮਤੀ ਦੀ ਬੋਲੀ ਜਿਹੜੀ ਸ਼ੁਰੂ ਹੋਣ ਲੱਗੀ ਆ। ਦਿਖਾਉਣੇ ਆ ਤੁਹਾਨੂੰ ਅੱਜ ਦੇ ਰੇਟ ਤੇ ਵੀਡੀਓ ਨਾਲ ਜੁੜੇ ਰਿਹਾ ਕਰੋ। ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਆਪਣੀ ਵੀਡੀਓ ਤੇ ਨਾ ਭੁੱਲਣਾ ਜੀ। ਤੇ ਬਾਕੀ ਜੇਕਰ ਕਿਸੇ ਕਿਸਾਨ ਵੀਰ ਨੇ ਬਾਸਮਤੀ ਜਾਂ ਕਣਕ ਵੇਚਣੀ ਹੋਵੇ ਤਾਂ ਦਿੱਤੇ ਹੋਏ ਨੰਬਰ ਤੇ ਆਪਣੇ ਨਾਲ ਸੰਪਰਕ ਕਰ ਸਕਦਾ, ਜਾਂ ਰੇਟਾਂ ਬਾਰੇ ਕੁਝ ਪੁੱਛਣਾ ਹੋਵੇ, ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਆਪਣੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦਾ ਜੀ। ਤੇ ਲਓ ਜੀ, ਟਾਈਮ ਜਿਹੜਾ ਜੀ ਗਿਆਰਾਂ ਵੱਜ ਚੁੱਕਿਆ ਪੂਰੇ ਤੇ ਬੋਲੀ ਜਿਹੜੀ ਸ਼ੁਰੂ ਹੋਣ ਲੱਗੀ ਆ ਤੇ ਦਿਖਾਉਣੇ ਆ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ ਦੇ ਜੀ। ਜੁੜੇ ਰਹੋ ਵੀਡੀਓ ਨਾਲ ਜੀ। ਲਓ ਜੀ, ਬੋਲੀ ਜਿਹੜੀ ਸ਼ੁਰੂ ਹੋਣ ਲੱਗੀ ਆ, ਤੁਹਾਨੂੰ ਦਿਖਾਉਣੇ ਆ ਅੱਜ ਦੇ ਰੇਟ ਕੋਟਕਪੂਰਾ ਮੰਡੀ ਦੇ ਜੀ। ਤੇ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਤੇ ਸ਼ੇਅਰ ਤੇ ਕਮੈਂਟ ਕਰਨਾ ਆਪਣੀ ਵੀਡੀਓ ਤੇ ਨਾ ਭੁੱਲਣਾ। ਲਓ ਜੀ, ਸ਼ੁਰੂ ਹੋ ਗਈ ਬੋਲੀ।
ਹਾਂਜੀ ਬਾਈ, ਕੀ ਰੱਖਿਆ ਭਾਜੀ? ਤਿੰਨ ਹਜ਼ਾਰ ਰੁਪਏ ਜੀ, ਤਿੰਨ ਹਜ਼ਾਰ, ਤਿੰਨ ਹਜ਼ਾਰ, ਪੰਜ, ਪੰਜ, ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ,
ਲਓ ਜੀ, ਸਤਾਰਾਂ ਅਠਾਰਾਂ ਦੀ ਬੋਲੀ ਸ਼ੁਰੂ ਹੋ ਚੁੱਕੀ ਹੈ। ਸਤਾਰਾਂ ਅਠਾਰਾਂ ਦੀ ਪਹਿਲੀ ਢੇਰੀ ਸਤਾਰਾਂ ਅਠਾਰਾਂ ਦੀ।
ਪੰਜ ਰੁਪਏ, ਦਸ, ਪੰਦਰਾਂ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਪੰਜਾਹ, ਪਚਵੰਜਾ, ਸੱਠ, ਪੈਂਹਠ, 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 ਪੈਂਹਠ ਰੁਪਏ, ਪੈਂਹਠ ਰੁਪਏ, ਪੈਂਹਠ ਰੁਪਏ, ਪੈਂਹਠ ਰੁਪਏ। ਹਾਂਜੀ ਬਾਈ, ਪੈਂਹਠ ਰੁਪਏ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਨੱਬੇ ਜੀ, ਪਚਾਨਵੇਂ, ਇਕੱਤੀ ਸੌ, ਇਕੱਤੀ ਸੌ, ਇਕੱਤੀ ਸੌ, ਇਕੱਤੀ ਸੌ ਜੀ, ਇਕੱਤੀ ਸੌ ਜੀ। ਹਾਂਜੀ ਬਾਈ, ਇਕੱਤੀ ਸੌ ਰੁਪਏ, ਇਕੱਤੀ ਸੌ ਰੁਪਏ ਜੀ, ਇਕੱਤੀ ਸੌ ਜੀ, ਇਕੱਤੀ ਸੌ ਜੀ, ਇਕੱਤੀ ਸੌ ਜੀ, ਇਕੱਤੀ ਸੌ ਜੀ। ਹਾਂਜੀ ਬਾਈ, ਇਕੱਤੀ ਸੌ ਰੁਪਏ, ਇਕੱਤੀ ਸੌ ਜੀ, ਇਕੱਤੀ ਸੌ ਜੀ, ਇਕੱਤੀ ਸੌ ਜੀ, ਇਕੱਤੀ ਸੌ ਰੁਪਏ, ਇਕੱਤੀ ਸੌ, ਇਕੱਤੀ ਸੌ ਜੀ। ਹਾਂਜੀ ਬਾਈ, ਇਕੱਤੀ ਸੌ ਰੁਪਏ, ਇਕੱਤੀ ਸੌ ਜੀ, ਇਕੱਤੀ ਸੌ ਜੀ, ਇਕੱਤੀ ਸੌ ਜੀ। ਹਾਂਜੀ ਬਾਈ, ਇਕੱਤੀ ਸੌ ਰੁਪਏ, ਇਕੱਤੀ ਸੌ ਜੀ, ਇਕੱਤੀ ਸੌ। ਲਿਖਾਈਏ, ਲਿਖਾਈਏ। ਇਹ ਇਕੱਤੀ ਸੌ ਰੁਪਏ ਹੁੰਦੀ ਹੈ ਜੀ। ਆਓ ਜੀ ਆਓ।
ਲਓ ਜੀ, ਇਹ ਲੱਗੀ ਜੀ ਇਕੱਤੀ ਸੌ ਰੁਪਏ। ਸਤਾਰਾਂ ਅਠਾਰਾਂ ਸੀਗੀ, ਇਕੱਤੀ ਸੌ ਰੁਪਏ ਤੱਕ ਲੱਗੀ ਹੈ ਬੋਲੀ। ਸਤਾਰਾਂ ਅਠਾਰਾਂ ਦੀ ਬੋਲੀ ਇਕੱਤੀ ਸੌ ਰੁਪਏ ਤੱਕ ਲੱਗੀ ਆ। ਲਓ ਜੀ, ਅਗਲੀ ਢੇਰੀ ਦੇਖਦੇ ਹਾਂ ਕਿਹੜੀ ਕੁਆਲਿਟੀ ਤੇ ਕਿੱਥੋਂ ਕੁ ਤੱਕ ਜਾਂਦੀ ਹੈ ਜੀ। ਵੀਡੀਓ ਨਾਲ ਜੁੜੇ ਰਿਹਾ ਕਰੋ ਜੀ। ਲਓ ਜੀ, ਦੂਜੀ ਢੇਰੀ ਦੇਖਦੇ ਹਾਂ ਕਿਹੜੀ ਕੁਆਲਿਟੀ ਹੈ ਤੇ ਕਿੱਥੋਂ ਕੁ ਤੱਕ ਜਾਂਦੀ ਆ।
ਹਾਂਜੀ ਬਾਈ।
ਲਓ ਜੀ, ਚੌਦਾਂ ਜ਼ੀਰੋ ਇੱਕ ਮੁੱਛਲ, ਚੌਦਾਂ ਜ਼ੀਰੋ ਇੱਕ ਮੁੱਛਲ ਜੀ।
ਹਾਂਜੀ ਬਾਈ। ਹਾਂਜੀ ਮੁਕੇਸ਼ ਬਾਊ। ਹਾਂਜੀ ਬਾਈ। ਜੀ ਬੱਤੀ ਸੌ ਜੀ, ਬੱਤੀ ਸੌ ਜੀ, ਬੱਤੀ ਸੌ, ਬੱਤੀ ਸੌ ਜੀ, ਬੱਤੀ ਸੌ ਜੀ। ਹਾਂਜੀ ਬਾਈ, ਬੱਤੀ ਸੌ ਰੁਪਏ।
ਲਿਖਾ ਦਾਂਗੇ ਆਏ।
ਬੱਤੀ ਸੌ ਜੀ।
ਭਰ ਦੂਗਾ।
ਉਹ ਕੋਈ ਨਹੀਂ, ਭਰ ਦਾਂਗੇ ਬਾਊ ਨੂੰ ਕਿਹੜਾ ਯਾਰ ਇੰਨੇ ਕੁ ਨਾਲ ਬੱਤੀ ਸੌ ਜੀ, ਬੱਤੀ ਸੌ ਜੀ।
ਪੰਦਰਾਂ ਨੂੰ ਵੀ ਭਰ
ਹਾਂਜੀ ਬਾਈ, ਬੱਤੀ ਸੌ ਰੁਪਏ। ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਤੀਹ, ਤੀਹ ਰੁਪਏ, ਤੀਹ ਰੁਪਏ, ਪੈਂਤੀ, ਪੈਂਤੀ, ਚਾਲੀ, ਪੰਤਾਲੀ, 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 ਪੰਜਾਹ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, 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 ਨੱਬੇ, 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 ਪਚਾਨਵੇਂ, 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 ਇਹ ਪੰਜਾਂ ਨਾਲ ਲੱਗਣੀ, ਪਚਾਨਵੇਂ, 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 ਇੰਨਾ ਕੁ ਨਾਲ ਦਾ ਕੀ ਬਣਨਾ?
ਉਹ ਮੈਂ ਬੋਲੀ ਦੇ ਤੀਹ ਹੋ ਗਿਆ, ਬੱਤੀ ਸੌ। ਆ ਇੱਥੇ ਬੁੜੇ ਕੋਲੇ ਡਾਡੇ ਬੁੜੇ ਕੋਲ ਨਾ ਬਾਰਦਾਨਾ ਲੈਣਾ ਦੇਣਾ ਕੁਝ ਵੀ ਹੈ ਨਹੀਂ ਇਹਦੇ ਕੋਲੇ। ਨੱਬੇ। ਲੈ ਲਾ ਬੁੜਾ ਆਫਰ ਲੈਣਾ। ਸੇਠ ਦਾ ਫੋਨ ਆ ਗਿਆ, ਕਹਿੰਦਾ ਪੈਸੇ ਨਹੀਂ। ਹਾਂਜੀ। ਟੈਂਪੂ ਨਹੀਂ ਆਇਆ, ਟੀਪੂ ਹੈਗਾ ਸਾਰਾ ਇੰਨੇ ਕੇ ਇਕੱਠੇ ਟੈਂਪੂ ਦੀ ਚਲੇ ਜਾਣਗੇ।
ਪਚਾਨਵੇਂ, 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 ਤੇਤੀ ਸੌ ਰੁਪਏ, ਤੇਤੀ ਸੌ, ਤੇਤੀ ਸੌ ਲਿਖਾਈਏ, ਤੇਤੀ ਸੌ ਰੁਪਏ ਲਿਖੋ ਜੀ।
ਕਰਦੇ ਯਾਰ ਪੂਰੇ।
ਲਓ ਜੀ, ਇਹ ਲੱਗੀ ਤੇਤੀ ਸੌ ਰੁਪਿਆ ਲੱਗੀ ਜੀ ਮੁੱਛਲ।
ਆਈ ਓਏ।
ਦੇਖੋ ਜੀ, ਆਹ ਆਹ ਵਾਲੀ ਵੈਰਾਈਟੀ ਸੀ ਮੁੱਛਲ, ਤੇਤੀ ਸੌ ਰੁਪਿਆ ਲੱਗੀ ਜੀ। ਅਗਲੀ ਅਗਲੀ ਢੇਰੀ ਦੇਖਦੇ ਹਾਂ ਕਿਹੜੀ ਹੈ। ਹੂੰ
ਇੱਕੀ ਸੌ, ਛੱਤੀ ਸੌ, ਛੱਤੀ ਸੌ, ਹਾਏ, ਪੰਜ, ਪੰਜ, ਦਸ, ਪੰਦਰਾਂ, ਵੀਹ, ਵੀਹ, ਪੱਚੀ, ਤੀਹ, ਤੀਹ, ਪੈਂਤੀ, ਚਾਲੀ, ਚਾਲੀ, ਪੰਤਾਲੀ, ਪੰਤਾਲੀ, ਪੰਜਾਹ, ਪਚਵੰਜਾ, ਸੱਠ, ਪੈਂਹਠ, ਸੱਤਰ, ਸਤਾਈ ਸੌ, ਪਚਾਨਵੇਂ,
ਓਏ ਓਏ ਹੈਲੋ, ਬੰਦ ਕਰ ਦੇ,
ਪਚਾਨਵੇਂ, ਪਚਾਨਵੇਂ, ਮੈਂ ਸਤਾਈ ਸੌ
ਬੰਦ ਕਰ ਦੇ ਨਹੀਂ ਤਾਂ।
ਪਚਾਨਵੇਂ, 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 ਉਹਦਾ ਉਹਨਾਂ ਦੇ ਪਚਾਨਵੇਂ, ਪਚਾਨਵੇਂ, ਸੌ
ਤਾਰ ਲਾਈ ਦੋ ਮਿੰਟ, ਤਾਰ ਲਾਈ ਦੋ ਮਿੰਟ ਉਧਰ।
ਲੈ ਕੇ ਸਤਾਈ ਸੌ ਰੁਪਏ ਆ, ਸਤਾਈ ਸੌ ਰੁਪਏ ਹੁੰਦੇ ਆ ਜੀ। ਬਾਕੀ ਧੰਨਵਾਦ ਜੀ।
ਲਓ ਜੀ, ਆਹ ਢੇਰੀ ਲੱਗੀ ਸਤਾਈ ਸੌ ਰੁਪਿਆ ਲੱਗੀ ਜੀ।
ਇਹ ਗਲੀ ਲੱਗੇ ਮਕੇਸ਼ ਬਾਬੂ।
ਲਓ ਜੀ, ਬਹੁਤ ਬਹੁਤ ਧੰਨਵਾਦ ਜੀ ਅੱਜ ਦੇ ਲਈ ਤੇ ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ। ਤੇ ਕਰਦਿਆ ਕਰੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਵੀਡੀਓ ਤੇ ਆਪਣੀ ਤੇ ਨਾ ਭੁੱਲਣਾ ਜੀ। ਤੇ ਮਿਲਦੇ ਆ ਕੱਲ੍ਹ ਨੂੰ ਨਵੀਂ ਤਰੀਕ ਦੇ ਨਾਲ, ਨਵੇਂ ਰੇਟਾਂ ਦੇ ਨਾਲ। ਅੱਜ ਦੇ ਲਈ ਬਹੁਤ ਬਹੁਤ ਧੰਨਵਾਦ ਜੀ।